ਤੇ ਮੈਂ ਨਾਲ ਨਾਲ ਇਹਦਾ ਹੱਥ ਫੜ ਲਿਆ ਜੀ, ਫੜ ਕੇ ਤੇ ਮੈਨੂੰ ਇੱਥੇ ਹੀ ਫੜ ਲਿਆ, ਸਾਰਿਆਂ ਨੂੰ ਫੋਨ ਕੀਤਾ।
ਉਹਦੇ ਵਿੱਚ ਇਹ ਚੋਰ ਅੰਦਰ ਵੜ ਕੇ ਚੋਰੀ ਕਰਦਾ ਫੜਿਆ ਗਿਆ। ਕਿ ਕੋਚ ਸਾਹਿਬ ਵੀ ਚੋਰ ਫੜ ਲਿਆ।
ਇਹ ਪਲਾਈ ਤੋੜ ਕੇ ਵੜਿਆ ਜੀ, ਇਹ ਪਲਾਈ ਇੱਟ ਨਾਲ ਤੋੜੀ ਜੀ।
ਉਹ ਸਮਾਨ ਤਾਂ ਅੰਦਰ ਲੱਖਾਂ ਦਾ ਸਮਾਨ ਪਿਆ ਜੀ, ਬੱਚਿਆਂ ਦਾ ਖੇਡਾਂ ਖੇਡਾਂ ਦਾ ਸਮਾਨ ਹੈ,
ਇਹ ਇਹਦੇ ਅੰਦਰ ਵੜਿਆ ਹੈ, ਇਹਦੇ ਅੰਦਰ ਵੜ ਕੇ ਜਿਹਨੇ ਇੱਕ ਡੰਬਲ ਸਿੱਟਿਆ ਬਾਹਰ ਜੀ।
ਜਿਮ ਦਾ ਸਮਾਨ ਹੈ, ਉਹ ਲਾਈਟਾਂ ਲੱਗ ਰਹੀਆਂ ਨੇ ਹੈਂਡਬਾਲ ਗਰਾਊਂਡਾਂ ਵਿੱਚ, ਉਹ ਲਾਈਟਾਂ ਪਈਆਂ ਨੇ।
ਧੁੰਦ ਦਾ ਲਾਹਾ ਲੈ ਕੇ ਇੱਕ ਚੋਰ ਵੱਲੋਂ ਨਹਿਰੂ ਸਟੇਡੀਅਮ ਅੰਦਰ ਖੇਡਾਂ ਦਾ ਸਮਾਨ ਚੋਰੀ ਕਰਦੇ ਹੋਏ ਮੌਕੇ ਤੇ ਚੌਕੀਦਾਰ ਵੱਲੋਂ ਕਾਬੂ ਕਰ ਲਿਆ ਗਿਆ। ਜਾਣਕਾਰੀ ਮੁਤਾਬਿਕ ਚੌਕੀਦਾਰ ਸਤਪਾਲ ਨੇ ਦੱਸਿਆ ਕਿ ਅੱਜ ਸਵੇਰ ਸਟੇਡੀਅਮ ਦੇ ਸਟੋਰ ਰੂਮ, ਜਿੱਥੇ ਖੇਡਾਂ ਤੇ ਜਿਮ ਦਾ ਲੱਖਾਂ ਰੁਪਏ ਦਾ ਸਮਾਨ ਪਿਆ ਹੈ, ਦੇ ਦਰਵਾਜ਼ੇ ਦੀ ਪਲਾਈ ਤੋੜ ਕੇ ਇੱਕ ਚੋਰ ਅੰਦਰ ਜਾ ਵੜਿਆ, ਜਿਸ ਵੱਲੋਂ ਚੋਰੀ ਕਰਦੇ ਹੋਏ ਕੁਝ ਸਮਾਨ ਹਲੇ ਬਾਹਰ ਕੱਢਿਆ ਹੀ ਸੀ, ਉਸ ਦੀ ਨਿਗਾਹ ਉਸ ਉੱਤੇ ਪੈ ਗਈ, ਜਿਸ ਨੂੰ ਮੌਕੇ ਤੇ ਕਮਰੇ ਅੰਦਰ ਹੀ ਰੋਕ ਲਿਆ ਗਿਆ ਅਤੇ ਇਸ ਦੀ ਸੂਚਨਾ ਕੋਚ ਮਾਈਕਲ ਨੂੰ ਦਿੱਤੀ ਗਈ, ਜਿਨ੍ਹਾਂ ਦੇ ਆਉਣ ਤੋਂ ਬਾਅਦ ਦਰਵਾਜ਼ੇ ਦਾ ਲੋਕ ਖੋਲ ਕੇ ਚੋਰ ਨੂੰ ਅੰਦਰੋਂ ਕੱਢਿਆ ਗਿਆ ਅਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਕੋਚ ਮਾਈਕਲ ਨੇ ਦੱਸਿਆ ਕਿ ਸਟੋਰ 'ਚ ਲੱਖਾਂ ਰੁਪਏ ਦਾ ਖੇਡਾਂ ਅਤੇ ਜਿਮ ਦਾ ਸਮਾਨ ਪਿਆ ਹੈ, ਨਾਲ ਹੀ ਹੈਂਡਬਾਲ ਦੀ ਗਰਾਊਂਡ 'ਚ ਲੱਗਣ ਵਾਲੀ ਕੀਮਤੀ ਲਾਈਟਾਂ ਵੀ ਰੱਖੀਆਂ ਗਈਆਂ ਹਨ। ਉਹਨਾਂ ਕਿਹਾ ਕਿ ਚੌਕੀਦਾਰ ਦੀ ਮੁਸਤੈਦੀ ਦੇ ਚਲਦੇ ਨੁਕਸਾਨ ਤੋਂ ਬਚਾਅ ਹੋ ਗਿਆ। ਫਿਲਹਾਲ ਪੁਲਿਸ ਵੱਲੋਂ ਚੋਰ ਨੂੰ ਕੋਤਵਾਲੀ ਲਿਜਾਇਆ ਗਿਆ, ਜਿਸ ਜਿੱਥੇ ਅਗਲੀ ਕਾਰਵਾਈ ਕੀਤੀ ਜਾਏਗੀ।
ਇਹ ਜੀ ਮੈਂ ਦਫ਼ਤਰ ਦੇ ਵਿੱਚ ਸੀ ਜੀ ਅੰਦਰ, ਤੇ ਜਦੋਂ ਮੇਰੀ ਰਾਤ ਦੀ ਡਿਊਟੀ ਹੈ ਜੀ, ਚੌਕੀਦਾਰ ਮੇਰਾ ਨਾਮ ਸਤਪਾਲ ਹੈ ਜੀ। ਤੇ ਮੈਂ ਜਦੋਂ ਸਵੇਰ ਬਾਹਰ ਆਇਆ ਰਾਉਂਡ ਵਾਸਤੇ ਤੇ ਇਹਨੇ ਖੜਕਾਇਆ ਮੈਨੂੰ, ਮੈਂ ਭੱਜ ਕੇ ਉਧਰੋਂ ਆਇਆ ਗੇਟ ਖੋਲ ਕੇ ਦਫ਼ਤਰ ਵਾਲਾ, ਇਹਨੂੰ ਮੈਂ ਦੇਖਿਆ ਕਿ ਜਿਹਦੇ ਇਹਦੇ ਅੰਦਰ ਵੜਿਆ ਹੈ, ਇਹਦੇ ਅੰਦਰ ਵੜ ਕੇ ਜਿਹਨੇ ਇੱਕ ਡੰਬਲ ਸਿੱਟਿਆ ਬਾਹਰ ਜੀ। ਜਦੋਂ ਇਹਨੇ ਦੂਜਾ ਡੰਬਲ ਸਿੱਟਿਆ ਬਾਹਰ, ਇਹ ਪਲਾਈ ਤੋੜ ਕੇ ਵੜਿਆ ਜੀ, ਇਹ ਪਲਾਈ ਇੱਟ ਨਾਲ ਤੋੜੀ ਜੀ, ਇੱਟ ਮੈਂ ਉਧਰ ਉਧਰ ਪਾਸੇ ਸਿੱਟੀ ਜੀ ਇੱਟ ਜੀ।
ਇਹ ਵੜਿਆ ਕਿੱਥੋਂ?
ਤੇ ਜਦੋਂ ਇਹ ਵੜਿਆ ਜੀ, ਮੈਂ ਡੰਬਲ ਇਹਨੇ ਸਿੱਟਿਆ ਤੇ ਮੈਂ ਨਾਲ ਨਾਲ ਇਹਦਾ ਹੱਥ ਫੜ ਲਿਆ ਜੀ, ਫੜ ਕੇ ਤੇ ਮੈਨੂੰ ਇੱਥੇ ਹੀ ਫੜ ਲਿਆ, ਸਾਰਿਆਂ ਨੂੰ ਫੋਨ ਕੀਤਾ, ਸਾਰੇ ਜੀ ਆ ਗਏ।
ਕਿੰਨਾ ਕੁ ਸਮਾਨ ਇਹਨੇ ਹੁਣ ਤੱਕ?
ਸਮਾਨ ਜੀ ਇੱਥੋਂ ਖੈਰ ਕੋਈ ਚੋਰੀ ਹੋ ਨਹੀਂ ਸਕਿਆ, ਪਰ ਡੰਬਲ ਦੋ ਸੀ ਆ ਮੌਕੇ ਤੇ ਫੜ ਲਿਆ ਜੀ, ਬਚਤ ਹੋ ਗਈ।
ਮੌਕੇ ਦੀ
ਜੇ ਨਾ ਹੁੰਦੇ ਫਿਰ ਕੁਝ ਵੀ ਹੋ ਸਕਦਾ ਸੀ। ਇਹ 'ਚ ਸਾਰਾ ਸਮਾਨ ਪਿਆ ਕੋਚ ਸਾਹਿਬ ਦਾ ਜੀ, ਮਾਈਕਲ ਕੋਚ ਸਾਹਿਬ ਦਾ, ਸਟੋਰ ਦੇ ਵਿੱਚ ਪੂਰਾ ਸਟੋਰ ਹੈ ਜੀ, ਤੇ ਬਹੁਤ ਨੁਕਸਾਨ ਹੋ ਜਾਣਾ ਸੀ। ਚਲੋ ਪ੍ਰਮਾਤਮਾ ਦੀ ਮਿਹਰ ਹੋਈ ਕਿ ਪਤਾ ਲੱਗ ਗਿਆ ਜੀ ਤੇ ਨਾਲ ਦੇ ਨਾਲ ਮੈਂ ਫੜ ਲਿਆ ਜੀ।
ਇਹ ਹੈ ਜੀ ਸਾਡੇ ਆਪਣੇ ਚੌਕੀਦਾਰ ਨੇ ਸਤਪਾਲ ਜੀ, ਇਹਨਾਂ ਨੇ ਸਵੇਰੇ ਸਵੇਰੇ ਇਹਨਾਂ ਦਾ ਮੈਨੂੰ ਫੋਨ ਆਇਆ ਵੀ ਐਂ ਕਰਕੇ ਕੋਚ ਸਾਹਿਬ ਵੀ ਚੋਰ ਫੜ ਲਿਆ, ਤੇ ਇਹ ਕਿਤੇ ਰਾਊਂਡ ਤੇ ਸੀਗੇ ਤੇ ਅੰਦਰੋਂ ਮੋਹਰਾ ਇਹਨਾਂ ਨੇ ਦੇਖਿਆ ਹੋਇਆ ਤੇ ਮੋਹਰੇ ਵਿੱਚੋਂ ਦੀ ਇਹ ਸਮਾਨ ਬਾਹਰ ਸੁੱਟ ਰਹੇ ਸੀਗੇ ਤੇ ਉਹ ਮੌਕੇ ਤੇ ਇਹਨੇ ਅਹ, ਚੋਰ ਨੂੰ ਫੜ ਲਿਆ ਤੇ ਮੈਨੂੰ ਨਾਲ ਦੀ ਨਾਲ ਫੋਨ ਕਰਤਾ ਵੀ ਕੋਚ ਸਾਹਿਬ ਤੁਸੀਂ ਜਲਦੀ ਆ ਜਾਓ, ਆਪਣੇ ਸਟੋਰ ਦੇ ਵਿੱਚ ਜਿਹੜਾ ਨਹਿਰੂ ਸਟੇਡੀਅਮ ਹੈ ਹੈਂਡਬਾਲ ਦਾ, ਉਹਦੇ ਵਿੱਚ ਇਹ ਚੋਰ ਅੰਦਰ ਵੜ ਕੇ ਚੋਰੀ ਕਰਦਾ ਫੜਿਆ ਗਿਆ।
ਕਿੰਨਾ ਕੁ ਸਮਾਨ ਅੰਦਰ ਪਿਆ ਹੈ ਜੀ?
ਉਹ ਸਮਾਨ ਤਾਂ ਅੰਦਰ ਲੱਖਾਂ ਦਾ ਸਮਾਨ ਪਿਆ ਜੀ, ਬੱਚਿਆਂ ਦਾ ਖੇਡਾਂ ਖੇਡਾਂ ਦਾ ਸਮਾਨ ਹੈ ਤੇ ਜਿਮ ਦਾ ਸਮਾਨ ਹੈ, ਉਹ ਲਾਈਟਾਂ ਲੱਗ ਰਹੀਆਂ ਨੇ ਹੈਂਡਬਾਲ ਗਰਾਊਂਡਾਂ ਵਿੱਚ, ਉਹ ਲਾਈਟਾਂ ਪਈਆਂ ਨੇ, ਬਹੁਤ ਸਮਾਨ ਪਿਆ ਸੀ ਅੰਦਰ ਤਾਂ ਜੀ।
ਫਰਦਰ ਹੁਣ ਕੀ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਇਨਫੋਰਮੇਸ਼ਨ ਦੇਤੀ ਹੈ ਜੀ, ਕੋਈ ਆਪਣੇ ਅਹ, ਤਾਲਮੇਲ ਕੀਤਾ ਮੈਂ ਪੁਲਿਸ ਵਾਲਿਆਂ ਨਾਲ, ਉਹ ਕਹਿੰਦੇ ਜੀ ਅਸੀਂ ਭੇਜਦੇ ਹਾਂ। ਮੈਂ ਵੀਡੀਓ ਤੇ ਫੋਟੋਆਂ ਇਹਦੀਆਂ ਅਹ, ਚੋਰ ਦੀਆਂ ਭੇਜਤੀਆਂ ਹੈਗੀਆਂ।